ਲੋ ਵੀ ਆ ਤੁਹਾਨੂੰ ਅੱਜ ਜੱਟ ਝੋਟੇ ਦੀ ਵਿਖਾਉਣ ਲੱਗੇ ਆ। ਜੱਟ ਝੋਟੇ ਦੀ ਕੱਟੀ ਜਿਹੜੀ ਆ ਤੀਜੇ ਨੰਬਰ ਤੇ ਰਹੀ ਆ। ਸੋ ਦੇਖ ਸਕਦੇ ਤੁਸੀਂ ਸਾਹਮਣੇ ਜੱਟ ਝੋਟੇ ਦੀ ਕੱਟੀ ਦਾ ਜਿਹੜਾ ਰਿਜ਼ਲਟ ਤੁਸੀਂ ਦੇਖ ਸਕਦੇ ਆ ਡੀਐਲਐਫ ਦੇ ਬਹੁਤ ਹੀ ਵਧੀਆ ਪੋਜੀਸ਼ਨ। ਬਾਈ ਕਿਹੜਾ ਪਿੰਡ ਆ?
ਖੋਸਾ ਰੰਧੀਲ।
ਖੋਸਾ ਰਣਧੀਰ ਕਿਹੜੇ ਸਾਹ ਦੀ ਆ?
ਇਹ ਜੱਟ ਦੀ ਜੀ।
ਠੀਕ ਆ, ਤੇ ਕਿੰਨਾ ਦੁੱਧ ਦੀ ਮਾਂ ਦਾ?
14 ਕਿਲੋ ਜੀ।
ਏਆਈ ਕਰਾਈ ਸੀਗੀ ਕਿ ਸੀਮਨ ਦੀ ਆ ਕਿ ਡਾਇਰੈਕਟ ਸੀਮਨ ਦੀ ਆ।
ਹਾਂ, ਹਾਂ, ਨਹੀਂ ਨਹੀਂ ਸੀਮਨ ਦੀ ਸੀਮਨ ਦੀ।
ਆਪਣਾ ਕੀ ਨਾਮ ਆ ਜੀ?
ਗਿਆਨ ਸਿੰਘ।
ਗਿਆਨ ਸਿੰਘ। ਸੋ ਬਹੁਤ ਬਹੁਤ ਵਧਾਈਆਂ ਬਾਈ ਮੇਰੇ ਚੈਨਲ ਵੱਲੋਂ ਦੇਖ ਸਕਦੇ ਤੁਸੀਂ ਸਾਹਮਣੇ।
ਉਹਨੂੰ ਵਾਲੀਆਂ ਜੀ।
ਸੋ ਇਹ ਲੱਗੀ ਆ ਬਾਈ ਜੱਟ ਝੋਟੇ ਦੀ ਜਿਹੜੀ ਕੱਟੀ ਤੀਜੇ ਨੰਬਰ ਤੇ। ਸੋ ਆਓ ਤੁਹਾਨੂੰ ਬੂਰੇ ਨਾਰਲੀ ਦਾ ਬੱਚਾ ਦਿਖਾਉਣ ਲੱਗਿਆ ਦੋਸਤੋ। ਬੂਰੀ ਬੂਰੇ ਨਾਰਲੀ ਦਾ ਦੇਖ ਸਕਦੇ ਆ। ਕਿਹੜੇ ਸਾਹ ਦਾ ਬਾਈ?
ਇਹ ਬੂਰੇ ਨਾਰਲੀ ਦੀ ਆ ਬਾਈ।
ਠੀਕ ਕਿੰਨਾ ਦੁੱਧ ਦੀ ਮਾਂ ਦਾ ਸਾਡੇ ਪਹਿਲੇ ਸੂਏ ਠੀਕ ਆ ਇਹ ਸੀਮਨ ਦੀ ਆ ਠੀਕ ਆ ਸੋ ਬਹੁਤ ਬਹੁਤ ਵਧਾਈਆਂ ਵਧਾਈਆਂ ਬਈ ਮੇਰੇ ਚੈਨਲ ਵੱਲੋਂ ਤੈਨੂੰ ਲੈ ਆ ਇਹਨੂੰ ਤੋਰ ਲਾ ਮੇਰਾ ਵੀਰ।
ਇਹ 13.5 ਕਿਲੋ ਫਸਟ ਪਹਿਲੇ ਸੂਏ। ਹਾਂ ਜੀ ਹਾਂ। ਇਹ ਸੀਮਨ ਦੀ ਆ। ਧੰਨਵਾਦ ਜੀ ਧੰਨਵਾਦ।
ਲੈ ਵੀ ਇਹ ਬੂਰੇ ਨਾਰਲੀ ਦੀ ਤੇ ਜੱਟ ਦੀ ਜਿਹੜੀ ਕੱਟੀ ਬਹੁਤ ਬਿਊਟੀ ਚ ਸਿਰਾ ਲਾ ਗਿਆ ਜੱਟ ਵੀ ਤੇ ਬੂਰਾ ਨਾਰਲੀ ਵੀ ਦੇਖ ਸਕਦੇ ਤੁਸੀਂ ਧੰਨਵਾਦ ਦੋਸਤੋ।
ਪਿੰਡੇ ਆ ਜਾ ਨਾਲ।